ਸਾਹਿਬ ਜੀ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨਾ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ। ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ ਧਾਰਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਹਿਲਾ ਰਾਗ ਗਉੜੀ ਦੀਪਕੀ, ਮਹਲਾ ਪਹਿਲਾ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਜੈ ਘਰਿ ਕੀਰਤਿ ਆਖੀਐ, ਕਰਤੇ ਕਾ ਹੋਇ ਵੀਚਾਰੋ। ਤਿਤ ਘਰ ਗਾਵਹੁ ਸੋਹਿਲਾ। ਸਿਵਰਿਓ ਸਿਰਜਣਹਾਰੋ। ਜੈ ਘਰਿ ਕੀਰਤਿ ਆਖੀਐ, ਕਰਤੇ ਕਾ ਹੋਇ ਵੀਚਾਰੋ। ਤਿਤ ਘਰ ਗਾਵਹੁ ਸੋਹਿਲਾ। ਸਿਵਰਿਓ ਸਿਰਜਣਹਾਰੋ। ਤੁਮ ਗਾਵਹੁ ਮੇਰੇ ਨਿਰਭਉ ਕਾ ਸੋਹਿਲਾ। ਹਉ ਵਾਰੀ ਜਿਤ ਸੋਹਿਲੈ, ਸਦਾ ਸੁਖ ਹੋਏ। ਰਹਾਉ। ਨਿਤ ਨਿਤ ਜੀਅੜੇ ਸਮਾਲੀਅਨ, ਦੇਖੇਗਾ ਦੇਵਨਹਾਰ।
ਤੇਰੇ ਦਾਨੈ ਕੀਮਤ ਨਾ ਪਵੈ, ਤਿਸ ਦਾਤੀ ਕਵਣ ਸੁਮਾਰ। ਸੰਬਤ ਸਾਹ ਲਿਖਿਆ, ਮਿਲ ਘਰ ਪਾਵਹੁ ਤੇਲ। ਦੇਹੁ ਸੱਜਣ ਅਸੀਸੜੀਆ, ਜਿਉ ਹੋਵੈ ਸਾਹਿਬ ਸਿਉ ਮੇਲ। ਘਰ ਘਰ ਇਹੋ ਪਹੁਚਾ, ਸੱਦੜੇ ਨਿਤ ਪਵਾਨਾ। ਸੱਦਣਹਾਰਾ ਸਿਮਰਿਐ, ਨਾਨਕ ਸੇ ਦੇਹ ਆਵਾਨਾ। ਘਰ ਘਰ ਇਹੋ ਪਹੁਚਾ, ਸੱਦੜੇ ਨਿਤ ਪਵਾਨਾ। ਸੱਦਣਹਾਰਾ ਸਿਮਰਿਐ, ਨਾਨਕ ਸੇ ਦੇਹ ਆਵਾਨਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਦੀਨ ਦੁਨੀਆ ਦੇ ਮਾਲਕ ਸ਼ਬਦ ਅਵਤਾਰ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿਨਾਂ ਜੀਆਂ ਦੀ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਹੋਈ ਹੈ, ਜੋ ਸਤਿਗੁਰੂ ਜੀ ਨੇ ਸਤ ਸੰਗਤ ਦਾ ਇਹ ਅਮੋਲਕ ਸਮਾਂ ਬਖਸ਼ਿਸ਼ ਕੀਤਾ ਹੈ। ਧੰਨ ਧੰਨ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਸ਼ਹੀਦ, ਤਿਨਾਂ ਜੀਆਂ ਦੇ ਪਾਵਨ ਪਵਿੱਤਰ ਮੁਬਾਰਕ ਅਸਥਾਨਾਂ ਤੇ ਹਾਜ਼ਰੀਆਂ ਭਰਦਿਆਂ ਹੋਇਆਂ ਆਪਾਂ ਗੁਰੂ ਪਿਆਰੇ ਗੁਰਸਿੱਖਾਂ ਦੇ ਕੋਲੋਂ ਪਾਵਨ ਪਵਿੱਤਰ ਗੁਰਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ। ਅਰ ਚੱਲ ਰਹੀ ਲੜੀਵਾਰ ਬਾਣੀ ਦੀ ਵਿਚਾਰ ਦੇ ਅਧੀਨ ਅੱਜ ਆਪਾਂ ਜੋ ਕੀਰਤਨ ਸੋਹਿਲਾ ਜੀ ਦੀ ਬਾਣੀ ਹੈ, ਸੋਹਿਲਾ ਸਾਹਿਬ ਜੀ ਦੀ ਬਾਣੀ ਦੀ ਆਰੰਭਤਾ ਹੋਈ ਹੈ, ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਮੁਬਾਰਕ ਅੰਗ 12 ਦੇ ਉੱਪਰ ਅੰਕਿਤ ਹੈ। ਇਹ ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਪਹਿਲਾ ਸ਼ਬਦ ਹੈ।
ਇਸ ਸ਼ਬਦ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਇੱਕ ਧੀ ਦੇ ਵਿਆਹ ਦਾ ਜ਼ਿਕਰ ਕਰਕੇ ਤੇ ਗੱਲ ਮਨੁੱਖ ਨੂੰ ਮੌਤ ਚੇਤੇ ਕਰਵਾਈ ਹੈ, ਕਿਉਂਕਿ ਜਿਸ ਪ੍ਰਕਾਰ ਦੇ ਨਾਲ ਧੀ ਦਾ ਘਰ ਦੇ ਵਿੱਚੋਂ ਵਿਆਹ ਕੇ ਚਲੇ ਜਾਣਾ ਹੁੰਦਾ ਹੈ, ਇੱਕ ਬੱਚੀ ਦੇ ਵਿਆਹ ਦੇ ਸਮੇਂ ਜੋ ਰਵਾਇਤਾਂ ਹੁੰਦੀਆਂ ਹਨ, ਜੋ ਰਿਵਾਜ ਚੱਲਦੇ ਹਨ, ਉਹਨੂੰ ਆਧਾਰ ਬਣਾ ਕੇ ਸਤਿਗੁਰੂ ਜੀ ਨੇ ਸਾਨੂੰ ਸਮਝਾਉਣਾ ਕੀਤਾ ਕਿ ਜਿਵੇਂ ਇੱਕ ਬੱਚੀ ਉਹਦਾ ਜਦੋਂ ਵਿਆਹ ਹੋ ਜਾਂਦਾ ਹੈ, ਆਪਣੇ ਸਹੁਰੇ ਪਰਿਵਾਰ ਦੇ ਵਿੱਚ ਚਲੀ ਜਾਂਦੀ ਹੈ, ਤੇ ਬਾਬਾ ਫਰੀਦ ਸਾਹਿਬ ਜੀ ਦੀ ਬਾਣੀ ਦਾ ਪਹਿਲਾ ਸ਼ਲੋਕ ਹੈ, ਜਿਤ ਦਿਹਾੜੈ ਧਨ ਵਰੀ ਸਾਹੇ ਲਏ ਲਿਖਾਏ, ਮਲਕ ਜੇ ਕੰਨੀ ਸੁਣੀਂਦਾ ਮੋਹ ਦਿਖਾਲੇ ਆਏ। ਇਹਦੇ ਵਿੱਚ ਇੱਕ ਪੰਕਤੀ ਉਹਨਾਂ ਉਚਾਰਨ ਕੀਤੀ ਕਿ ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਣਾਏ। ਭਾਵ ਕਿ ਮਰਨ ਜਿਹੜੀ ਮੌਤ ਉਹ ਹੈ, ਵਰ ਭਾਵ ਕਿ ਲਾੜਾ, ਜਿੰਦ ਜਿਹੜੀ ਜੀਵ ਆਤਮਾ ਸਾਡੇ ਵਿੱਚੋਂ ਨਿਕਲ ਕੇ ਚਲ ਜਾਂਦੀ ਹੈ, ਉਸ ਮੌਤ ਰੂਪੀ ਲਾੜੇ ਦੇ ਨਾਲ ਫਿਰ ਇਹਦਾ ਵਿਆਹ ਹੋ ਕਰਕੇ ਤੇ ਇਸ ਮਾਤ ਲੋਕ ਤੋਂ ਇਹ ਵੀ ਚਲੀ ਜਾਂਦੀ ਹੈ। ਪੇਵਕੜੈ ਦਿਨ ਚਾਰ ਹੈ ਸਹੁਰੜੈ ਜਾਣਾ। ਬੜੇ ਬੇਅੰਤ ਸ਼ਬਦ ਹਨ ਸਤਿਗੁਰੂ ਜੀ ਨੇ ਉਚਾਰਨ ਕੀਤੇ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਨਾਲ ਭਾਈ ਮਰਦਾਨਾ ਸਾਹਿਬ ਜੀ, ਭਾਈ ਬਾਲਾ ਜੀ, ਸਤਿਗੁਰੂ ਜੀ ਦੇਸ਼ਾਂ ਦੇਸ਼ਾਂਤਰਾਂ ਨੂੰ ਤਾਰਦੇ ਹੋਏ ਗੁਰੂ ਸਾਹਿਬ ਜੀ ਦੇ ਜੀਵਨ ਦੇ ਵਿੱਚ ਇੱਕ ਅਨੋਖੀ ਘਟਨਾ ਘਟਦੀ ਹੈ। ਇੱਕ ਧੀ ਦੇ ਜਿਹੜੀ ਵਿਆਹ ਦੀ ਤਿਆਰੀ ਚੱਲ ਰਹੀ ਹੁੰਦੀ ਹੈ, ਉਸ ਘਰ ਦੇ ਵਿੱਚ ਚਾਚੀਆਂ, ਮਾਸੀਆਂ, ਹੋਰ ਅਨੇਕਾਂ ਇਸਤਰੀਆਂ ਇਕੱਠੀਆਂ ਹੋਈਆਂ ਨੇ। ਸ਼ਾਮ ਦਾ ਵਕਤ ਹੈ ਤੇ ਸ਼ਾਮ ਦੇ ਵਕਤ ਉਸ ਬੱਚੀ ਦੇ ਕੇਸਾਂ ਦੇ ਵਿੱਚ ਤੇਲ ਪਾਇਆ ਜਾ ਰਿਹਾ, ਜਿਸ ਨੂੰ ਮਾਈਆਂ ਪਾਉਣਾ ਆਖਦੇ ਹਨ।
ਤੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਇਹ ਕੌਤਕ ਵੇਖ ਰਹੇ ਹਨ। ਉਹ ਮਾਈਆਂ ਬੀਬੀਆਂ ਨਾਲੇ ਖੁਸ਼ੀ ਦੇ ਗੀਤ ਗਾ ਰਹੀਆਂ ਨੇ। ਉਹਨਾਂ ਦੇ ਗੀਤਾਂ ਦੇ ਵਿੱਚ ਜਿਵੇਂ ਸੋਹਿਲਾ ਇਸ ਬਾਣੀ ਦਾ ਸ਼ਬਦ ਜਿਹੜਾ ਸਿਰਲੇਖ ਹੈ, ਸੋਹਿਲੇ ਤੋਂ ਭਾਵ ਹੁੰਦਾ ਜਦੋਂ ਧੀ ਦੇ ਵਿਆਹ ਦੇ ਸਮੇਂ ਸੁਹਾਗ ਦੇ ਗੀਤ ਗਾਏ ਜਾਂਦੇ ਨੇ। ਤੇ ਇਹਨਾਂ ਗੀਤਾਂ ਦੇ ਵਿੱਚ ਕੁਝ ਤਾਂ ਜਿਹੜਾ ਉਸ ਲੜਕੀ ਦਾ ਆਪਣੇ ਘਰ ਦੇ ਵਿੱਚੋਂ, ਮਾਪਿਆਂ ਦੇ ਵਿੱਚੋਂ, ਸਹੇਲੀਆਂ ਦੇ ਨਾਲੋਂ ਵਿਛੋੜੇ ਦਾ ਕੁਝ ਹਵਾਲਾ ਹੁੰਦਾ ਹੈ ਤੇ ਕੁਝ ਅਸੀਸਾਂ ਹੁੰਦੀਆਂ ਨੇ ਕਿ ਭਾਈ ਤੂੰ ਆਪਦੇ ਪਤੀ ਦੇ ਘਰ ਜਾ ਕੇ ਸੁਖੀ ਵਸੇ, ਤੇਰੇ ਸਹੁਰੇ ਪਰਿਵਾਰ ਦੇ ਵਿੱਚ ਤੇਰੀ ਬੜੀ ਇੱਜ਼ਤ ਹੋਵੇ। ਸੋ ਇਸ ਪ੍ਰਕਾਰ ਦੇ ਨਾਲ ਜਿਹੜੀਆਂ ਉਹ ਮਾਈਆਂ ਬੀਬੀਆਂ ਗੀਤ ਗਾ ਰਹੀਆਂ ਨੇ, ਗੁਰੂ ਸਾਹਿਬ ਜੀ ਦੇਖ ਰਹੇ ਹਨ। ਗਾਉਂਦੀਆਂ ਗਾਉਂਦੀਆਂ ਉਹਨਾਂ ਮਾਈਆਂ ਦੇ ਅੱਖਾਂ ਦੇ ਵਿੱਚੋਂ ਜਿਹੜੇ ਹੰਝੂ ਆਉਣੇ ਸ਼ੁਰੂ ਹੋ ਗਏ ਤੇ ਗੁਰੂ ਸਾਹਿਬ ਜੀ ਨੇ ਪੁੱਛਿਆ, ਕਹਿੰਦੇ ਭਾਈ ਬੜੀ ਚੰਗੀ ਗੱਲ ਕਿ ਧੀ ਦਾ ਵਿਆਹ ਤੁਸੀਂ ਖੁਸ਼ੀ ਦੇ ਗੀਤ ਗਾ ਰਹੀਆਂ, ਪਰ ਗਾਉਂਦੀਆਂ ਗਾਉਂਦੀਆਂ ਤੁਹਾਡੇ ਅੱਖਾਂ ਦੇ ਵਿੱਚੋਂ ਹੰਝੂ ਕਿਉਂ ਆਉਣੇ ਸ਼ੁਰੂ ਹੋ ਗਏ? ਉਹ ਮਾਈਆਂ ਬੀਬੀਆਂ ਕਹਿੰਦੀਆਂ ਕਿ ਸਾਡੇ ਅੱਖਾਂ ਦੇ ਵਿੱਚ ਹੰਝੂ ਤਾਂ ਆਏ ਕਿ ਜਿਹੜੀ ਇਹ ਧੀ ਦੀ ਮਾਂ ਹੈ ਉਹਦੇ ਚਿਹਰੇ ਵੱਲ ਵੇਖ ਕੇ ਸਾਡੇ ਅੱਖਾਂ ਦੇ ਵਿੱਚ ਹੰਝੂ ਆਏ। ਪੁੱਛਿਆ ਕਾਰਨ ਕੀ ਹੈ? ਕਾਰਨ ਫਿਰ ਉੱਥੇ ਪ੍ਰਗਟ ਹੁੰਦਾ, ਕਹਿੰਦੇ ਮਹਾਂਪੁਰਸ਼ੋ, ਇਹ ਜਿਹੜੀ ਧੀ ਇੰਨਾ ਸਮਾਂ ਇਸ ਪੇਕੇ ਘਰ ਦੇ ਵਿੱਚ ਰਹੀ, ਇਹਨੂੰ ਇਹਨੇ ਮੇਰਾ ਮੇਰਾ ਕਹਿ ਕੇ ਸਵਾਰਨਾ, ਇਸ ਘਰ ਦੀ ਸਫਾਈ ਕਰਨੀ, ਮਾਂ ਬਾਪ ਦਾ ਖਿਆਲ ਰੱਖਣਾ ਤੇ ਭੈਣਾਂ ਭਰਾਵਾਂ ਦੇ ਵਿੱਚ ਰਹਿਣਾ ਕਰਨਾ। ਜਦੋਂ ਮਾਂ ਕਹਿਣ ਲੱਗੀ ਕਿ ਜਦੋਂ ਕਦੇ ਮੈਨੂੰ ਕੋਈ ਦੁੱਖ ਤਕਲੀਫ ਹੁੰਦੀ ਸੀ ਤਾਂ ਮੇਰੇ ਕੋਲ ਬਹਿੰਦੀ ਸੀ, ਪਰ ਅੱਜ ਇਹਦੇ ਕੇਸਾਂ ਦੇ ਵਿੱਚ ਜੋ ਤੇਲ ਪੈ ਚੁੱਕਿਆ ਹੈ, ਹੁਣ ਤੇਲ ਪੈ ਚੁੱਕਿਆ ਹੈ, ਕੋਈ ਅਪੀਲ ਦਲੀਲ ਨਹੀਂ ਹੋਵੇਗੀ, ਇਸ ਬੱਚੀ ਨੇ ਫਿਰ ਵਿਆਹੀ ਜਾਣਾ ਤੇ ਬਾਕੀ ਫਿਰ ਇਸ ਘਰ ਦੇ ਵਿੱਚ ਕਹਿੰਦੇ ਇਹ ਬਾਅਦ ਦੇ ਵਿੱਚ ਪ੍ਰਾਹੁਣੀ ਬਣ ਕੇ ਆਇਆ ਕਰੇਗੀ, ਇੱਕ ਜਾਂ ਦੋ ਦਿਨ ਰਿਹਾ ਕਰੇਗੀ ਤੇ ਫਿਰ ਇੱਥੋਂ ਚਲੀ ਜਾਇਆ ਕਰੇਗੀ। ਕਹਿੰਦੇ ਜੀ ਸਾਡੇ ਅੱਖਾਂ ਦੇ ਵਿੱਚ ਹੰਝੂ ਇਸ ਕਰਕੇ ਆਏ ਹਨ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਫਿਰ ਉੱਥੇ ਸਮਝਾਉਂਦੇ ਨੇ। ਸਤਿਗੁਰਾਂ ਜੀ ਨੇ ਇਹ ਪਾਵਨ ਸ਼ਬਦ ਉਚਾਰਨ ਕੀਤਾ।
ਕਿ ਭਾਈ ਗੁਰਸਿੱਖੋ, ਐ ਦੁਨੀਆ ਦੇ ਲੋਕੋ, ਜਿਹੜੀ ਉਹ ਧੀ ਹੈ ਉਹ ਤਾਂ ਆਪਣੇ ਵਿਆਹ ਤੋਂ ਬਾਅਦ ਕੁਝ ਸਮੇਂ, ਕੁਝ ਮਹੀਨਿਆਂ ਦੇ ਬਾਅਦ ਆਪਣੇ ਪੇਕੇ ਪਰਿਵਾਰ ਦੇ ਵਿੱਚ ਗੇੜਾ ਮਾਰ ਸਕਦੀ ਹੈ, ਪਰ ਇਹ ਜਿਹੜੀ ਜੀਵ ਜਿੰਦ ਆਤਮਾ ਇੱਕ ਵਾਰੀ ਜਿਹੜਾ ਮਨੁੱਖ ਇਸ ਸੰਸਾਰ ਤੋਂ ਚਲਿਆ ਜਾਂਦਾ, ਉਹ ਦੁਬਾਰਾ ਮੁੜ ਕੇ ਫਿਰ ਵਾਪਸ ਪਰਤ ਕੇ ਗੇੜਾ ਨਹੀਂ ਮਾਰਦਾ। ਤੇ ਸਤਿਗੁਰੂ ਜੀ ਨੇ ਫਿਰ ਉੱਥੇ ਪਾਵਨ ਸ਼ਬਦ ਉਚਾਰਨ ਕਰਕੇ ਸਾਨੂੰ ਮਨੁੱਖਾਂ ਨੂੰ ਜਿਹੜਾ ਹੈ ਉਹ ਸਮਝਾਉਣਾ ਕੀਤਾ ਕਿ ਜਿਸ ਪ੍ਰਕਾਰ ਦੇ ਨਾਲ ਉਸ ਧੀ ਨੂੰ ਅਸੀਸਾਂ ਦਿੱਤੀਆਂ ਜਾਂਦੀਆਂ ਨੇ ਕਿ ਧੀਏ ਤੇਰਾ ਤੇਰੇ ਪਤੀ ਦੇ ਨਾਲ ਸੋਹਣਾ ਪਿਆਰ ਬਣੇ, ਤੇਰਾ ਸਹੁਰੇ ਪਰਿਵਾਰ ਦੇ ਵਿੱਚ ਸਤਿਕਾਰ ਹੋਵੇ, ਤੇਰੀ ਪਤੀ ਦੇ ਨਾਲ ਸਾਂਝ ਬਣੇ। ਸੋ ਇਸੇ ਤਰ੍ਹਾਂ ਦੇ ਨਾਲ ਫਿਰ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਸਾਨੂੰ ਅਸੀਸਾਂ ਦਿੰਦੇ ਪਏ ਹਨ ਕਿ ਭਾਈ ਤੁਹਾਡਾ ਵੀ ਪਤੀ ਜਿਹੜਾ ਅਕਾਲ ਪੁਰਖ ਮਾਲਕ ਹੈ ਉਹਦੇ ਨਾਲ ਸਾਂਝ ਬਣ ਜਾਵੇ। ਹੁਣ ਉਹ ਜਿਹੜਾ ਵਿਆਹ ਦਾ ਹਵਾਲਾ ਦੇ ਕੇ ਸਤਿਗੁਰੂ ਜੀ ਨੇ ਸਾਨੂੰ ਸਮਝਾਉਣਾ ਕੀਤਾ, ਆਓ ਮਨ ਚਿੱਤ ਬਿਰਤੀਆਂ ਨੂੰ ਇਕਾਗਰ ਕਰਕੇ ਆਪਾਂ ਪਾਵਨ ਪਵਿੱਤਰ ਗੁਰਬਾਣੀ ਦੀ ਵਿਚਾਰ ਸਾਂਝੀ ਕਰੀਏ ਜੀ, ਰਸਨਾ ਨੂੰ ਪਵਿੱਤਰ ਕਰੀਏ, ਉਚਾਰਨ ਕਰੀਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਹਿਲਾ ਰਾਗ ਗਉੜੀ ਦੀਪਕੀ ਮਹੱਲਾ ਪਹਿਲਾ। ਪਹਿਲੇ ਪਾਤਸ਼ਾਹ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਇਹ ਮੁਬਾਰਕ ਸ਼ਬਦ ਰਾਗ ਗਉੜੀ ਦੀਪਕੀ ਦੋਵਾਂ ਦਾ ਸੁਮੇਲ ਕਰਕੇ, ਗਉੜੀ ਰਾਗ ਦੇ ਵਿੱਚ ਦੀਪਕੀ ਰਾਗ ਸੁਮਿਲਤ ਕਰਕੇ ਪਾਤਸ਼ਾਹ ਜੀ ਨੇ ਇਹ ਪਾਵਨ ਬਾਣੀ ਉਚਾਰਨ ਕੀਤੀ, ਜਿਸ ਦਾ ਨਾਮ ਸੋਹਿਲਾ। ਸੋਹਿਲੇ ਦੇ ਆਪਾਂ ਅਰਥ ਪਹਿਲਾਂ ਸਰਵਣ ਕੀਤੇ ਨੇ ਕਿ ਸੋਹਿਲੇ ਦੇ ਵਿੱਚ ਕੁਝ ਜਿਵੇਂ ਉਹ ਪ੍ਰਗਟ ਹੁੰਦਾ ਕਿ ਮਾਪਿਆਂ ਦੇ ਨਾਲੋਂ ਇੱਕ ਧੀ ਦਾ ਵਿਛੋੜਾ ਪੈਣਾ, ਤੇ ਦੂਜਾ ਉਹਦੇ ਵਿੱਚੋਂ ਇਹ ਹਵਾਲਾ ਨਿਕਲਦਾ ਹੈ ਕਿ ਸਹੁਰੇ ਪਰਿਵਾਰ ਦੇ ਵਿੱਚ ਜਾ ਕੇ ਸੁਖੀ ਵਸਣਾ, ਇਹ ਅਸੀਸਾਂ। ਸੋਹਿਲਾ, ਹੁਣ ਇੱਥੇ ਸੋਹਿਲਾ ਕਿਹਨੂੰ ਆਖਿਆ? ਇੱਥੇ ਸੋਹਿਲਾ ਆਖਿਆ ਹੈ ਕਿ ਅਕਾਲ ਪੁਰਖ ਵਾਹਿਗੁਰੂ ਮਾਲਕ ਦੀ ਉਸਤਤੀ ਦਾ ਗੀਤ। ਉਹ ਗੀਤ ਵੱਖਰੇ ਹਨ, ਉਦਾਹਰਨ ਗੁਰੂ ਸਾਹਿਬ ਜੀ ਨੇ ਲਈ ਹੈ, ਪਰ ਇੱਥੇ ਜਿਹੜਾ ਸੋਹਿਲਾ ਨਾ, ਸੋਹਿਲਾ ਬਾਣੀ ਉਚਾਰਨ ਕੀਤੀ, ਇਹਦਾ ਭਾਵ ਹੈ ਕਿ ਅਕਾਲ ਪੁਰਖ ਮਾਲਕ ਦੀ ਉਸਤਤੀ ਦਾ ਗੀਤ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਫਿਰ ਅੱਗੇ ਪਾਤਸ਼ਾਹ ਜੀ ਇਹਦੇ ਵਿੱਚ ਸਮਝਾਉਂਦੇ, ਕਹਿੰਦੇ ਅਕਾਲ ਪੁਰਖ ਮਾਲਕ ਜੀ ਇੱਕ ਹੈ। ਸੱਚੇ ਸਤਿਗੁਰਾਂ ਜੀ ਦੀ ਕਿਰਪਾ ਦੇ ਨਾਲ ਉਸ ਮਾਲਕ ਦੇ ਨਾਲ ਸਾਂਝ ਬਣਦੀ ਹੈ। ਜੈ ਘਰਿ ਕੀਰਤਿ ਆਖੀਐ ਕਰਤੇ ਕਾ ਹੋਇ ਵੀਚਾਰੋ। ਹੁਣ ਇੱਕ ਬੱਚੀ ਦੇ ਵਿਆਹ ਦੇ ਸਮੇਂ ਉਹਦੇ ਘਰ ਦੇ ਵਿੱਚ ਜਿਹੜੇ ਸੋਹਿਲੇ ਗਾਏ ਜਾਂਦੇ ਹਨ ਪੇਕੇ ਘਰ ਦੇ ਵਿੱਚ, ਸਤਿਗੁਰੂ ਜੀ ਹੁਣ ਇੱਥੇ ਸਮਝਾਉਂਦੇ ਹਨ ਕਿ ਕਿੱਥੇ ਐ ਮਨੁੱਖ ਤੂੰ ਅਕਾਲ ਪੁਰਖ ਦੇ ਨਾਲ ਇੱਕਮਿਕ ਹੋ ਜਾਵੇਂ, ਤੇਰੀ ਪਤੀ ਪਰਮੇਸ਼ਰ ਦੇ ਨਾਲ ਸਾਂਝ ਬਣ ਜਾਵੇ, ਤੇ ਉਹ ਕਿਹੜਾ ਘਰ ਹੈ ਜਿਹੜੇ ਘਰ ਦੇ ਵਿੱਚ ਫਿਰ ਸੋਹਿਲੇ ਦੇ ਗੀਤ ਗਾਏ ਜਾਣ। ਜੈ ਘਰ ਕਿਹੜਾ ਘਰ ਹੈ? ਉਹ ਘਰ ਹੈ ਸਤ ਸੰਗਤ ਰੂਪੀ ਘਰ। ਗੁਰਮੁਖੋ, ਜਿਵੇਂ ਰੋਜ਼ਾਨਾ ਆਪਾਂ ਹਰ ਰੋਜ਼ ਧੰਨ ਧੰਨ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਸ਼ਹੀਦ ਤਿਨਾਂ ਜੀਆਂ ਦੇ ਪਾਵਨ ਪਵਿੱਤਰ ਅਸਥਾਨਾਂ ਤੇ ਆ ਕੇ ਨਤਮਸਤਕ ਹੁੰਨੇ ਆ ਤੇ ਸਾਹਿਬ ਸਤਿਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਗੋਦ ਵਿੱਚ ਆ ਕੇ ਬਹਿੰਦੇ ਆ। ਇਹ ਹੈ ਉਹ ਸਤ ਸੰਗਤ ਰੂਪੀ ਘਰ, ਜਿਹੜੇ ਘਰ ਦੇ ਵਿੱਚ ਬੈਠ ਕਰਕੇ ਵਾਹਿਗੁਰੂ ਜੀ ਦੀ ਸਿਫਤ ਸਲਾਹ ਹੁੰਦੀ ਹੈ ਅਤੇ ਮਾਲਕ ਦੇ ਗੁਣਾਂ ਦੀ ਵਿਚਾਰ ਕੀਤੀ ਜਾਂਦੀ ਹੈ। ਤਿਤ ਘਰ ਗਾਵੋ ਸੋਹਿਲਾ, ਸਿਵਰਿਓ ਸਿਰਜਣਹਾਰੋ। ਹੁਣ ਪਾਤਸ਼ਾਹ ਜੀ ਕਹਿੰਦੇ ਨੇ ਕਿ ਜੇਕਰ ਈਹਾ ਖਾਟ ਚੱਲੋ ਹਰ ਲਾਹਾ, ਆਗੈ ਬਸਨ ਸੁਹੇਲਾ। ਗੁਰਮੁਖੋ, ਇੱਕ ਧੀ ਮਾਣ ਸਤਿਕਾਰ ਕਿਵੇਂ ਪ੍ਰਾਪਤ ਕਰਦੀ ਹੈ? ਜਦੋਂ ਉਹ ਆਪਣੇ ਪੇਕੇ ਘਰ ਦੇ ਵਿੱਚ ਰਹਿ ਕੇ ਚੰਗੇ ਗੁਣ ਸਿੱਖਦੀ ਹੈ, ਚੰਗਾ ਉਹਦਾ ਆਚਰਣ ਹੁੰਦਾ ਹੈ, ਬੜੀ ਲਾਇਕ ਹੁੰਦੀ, ਪੜ੍ਹ ਲਿਖ ਜਾਂਦੀ, ਬੜੀ ਸਿਆਣੀ ਹੁੰਦੀ ਹੈ ਤੇ ਇਸ ਕਾਬਲ ਬਣ ਜਾਂਦੀ ਹੈ ਕਿ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਜਾ ਕੇ ਉਹਨੂੰ ਰਹਿਣਾ ਆਉਂਦਾ, ਉਹਨੂੰ ਬਹਿਣਾ ਆਉਂਦਾ, ਬੋਲਣਾ ਆਉਂਦਾ ਕਿ ਮੈਂ ਘਰ ਪਰਿਵਾਰ ਦੇ ਵਿੱਚ ਰਹਿਣਾ ਕਿਵੇਂ, ਵੱਡਿਆਂ ਦਾ ਸਤਿਕਾਰ ਕਿਵੇਂ ਕਰਨਾ, ਕਿਵੇਂ ਮੈਂ ਆਪਣੇ ਸੱਸ ਸਹੁਰੇ ਦੀ ਸੇਵਾ ਕਰਨੀ। ਉਹ ਸਾਰੇ ਜਿਹੜੇ ਗੁਣ ਫਿਰ ਉਹ ਪੇਕੇ ਪਰਿਵਾਰ ਦੇ ਵਿੱਚ ਰਹਿ ਕੇ ਸਿੱਖਦੀ ਹੈ। ਤੇ ਜਦੋਂ ਪੇਕੇ ਪਰਿਵਾਰ ਦੇ ਵਿੱਚ ਰਹਿ ਕੇ ਸਿੱਖਦੀ ਹੈ ਨਾ, ਪੇਕੇ ਪਰਿਵਾਰ ਦੇ ਵਿੱਚ ਵੀ ਫਿਰ ਉਹ ਬੱਚੀ ਦੇ ਗੁਣ ਗਾਏ ਜਾਂਦੇ ਨੇ ਕਿ ਮੇਰੀ ਧੀ ਬੜੀ ਸਿਆਣੀ, ਬੜੀ ਲਾਇਕ ਹੈ। ਸੋ ਉਹੀ ਗੱਲ ਗੁਰੂ ਸਾਹਿਬ ਜੀ ਕਹਿੰਦੇ ਕਿ ਈਹਾ ਖਾਟ ਚੱਲੋ ਹਰ ਲਾਹਾ, ਆਗੈ ਬਸਨ ਸੁਹੇਲਾ। ਭਾਈ ਇੱਥੇ ਲਾਹਾ ਖੱਟ ਕੇ ਜਾਣਾ ਤੇ ਅੱਗੇ ਵਸਣਾ ਵੀ ਸੁਹੇਲਾ ਹੋਵੇ ਕਿਵੇਂ? ਤਾਂ ਗੁਰੂ ਸਾਹਿਬ ਜੀ ਫਿਰ ਕਹਿੰਦੇ ਨੇ ਕਿ ਤਿਤ ਘਰ ਗਾਵੋ ਸੋਹਿਲਾ। ਕਹਿੰਦੇ ਐ ਮਨੁੱਖ, ਫਿਰ ਇਹ ਜਿਹੜਾ ਸਤ ਸੰਗਤ ਰੂਪੀ ਘਰ ਹੈ ਨਾ, ਸਤ ਸੰਗਤ ਰੂਪੀ ਘਰ ਦੇ ਵਿੱਚ ਕਹਿੰਦੇ ਵਾਹਿਗੁਰੂ ਮਾਲਕ ਦੀ ਸਿਫਤ ਸਲਾਹ ਦੇ ਗੀਤ ਗਾਇਆ ਕਰ। ਤੇ ਸਿਵਰਿਹੁ ਸਿਰਜਣਹਾਰੋ, ਜਿਹੜਾ ਸਿਰਜਣਹਾਰ, ਜਿਹੜੇ ਮਾਲਕ ਨੇ ਤੈਨੂੰ ਪੈਦਾ ਕੀਤਾ, ਉਸ ਵਾਹਿਗੁਰੂ ਜੀ ਨੂੰ ਸਿਮਰਿਆ ਕਰ, ਉਹਨੂੰ ਯਾਦ ਕਰ, ਉਹਨੂੰ ਚੇਤੇ ਕਰ। ਵੱਧ ਤੋਂ ਵੱਧ ਜਿਹੜਾ ਸਮਾਂ ਐ ਮਨੁੱਖ ਗੁਰੂ ਕੀ ਸੰਗਤ ਵਿੱਚ ਬਤੀਤ ਕਰਿਆ ਕਰ, ਕਿਉਂਕਿ ਸੰਗਤ ਵਿੱਚ ਆ ਕੇ ਹੀ ਤੈਨੂੰ ਸੋਝੀ ਆਉਣੀ, ਤੈਨੂੰ ਅਕਲ ਆਉਣੀ ਹੈ। ਤੁਮ ਗਾਵਹੁ ਮੇਰੇ ਨਿਰਭਉ ਕਾ ਸੋਹਿਲਾ। ਹੁਣ ਸੋਹਿਲਾ ਜਿਹੜਾ ਸ਼ਬਦ ਇੱਥੇ ਵਾਰ-ਵਾਰ ਆਉਂਦਾ, ਸੋਹਿਲੇ ਦਾ ਅਰਥ ਗੁਰੂ ਕੀ ਬਾਣੀ ਦੇ ਮੁਤਾਬਕ ਕਿ ਅਕਾਲ ਪੁਰਖ ਦੀ ਜੋ ਉਸਤਤੀ ਦੇ ਗੀਤ ਗਾਉਣੇ, ਵਾਹਿਗੁਰੂ ਮਾਲਕ ਪਰਮੇਸ਼ਰ ਨੂੰ ਧੰਨ ਕਹਿਣਾ ਤੇ ਉਹਦੀ ਬੰਦਗੀ ਕਰਨੀ, ਸੋ ਉਹ ਹੁੰਦਾ ਹੈ ਸੋਹਿਲਾ। ਜਿਵੇਂ ਆਪਾਂ ਸੋਹਿਲੇ ਦਾ ਜਿਹੜਾ ਸੌਖਾ ਹੋਰ ਕਰ ਦਈਏ ਕਿ ਸੋਹਿਲਾ ਕੀ ਹੈ। ਗੁਰਮੁਖੋ, ਹਰੇਕ ਗੁਰਸਿੱਖ ਤਕਰੀਬਨ ਰੋਜ਼ਾਨਾ ਪੰਜ ਬਾਣੀਆਂ ਦਾ ਨਿਤਨੇਮ ਕਰਦਾ ਹੈ। ਗੁਰੂ ਕੀ ਬਾਣੀ ਨੂੰ ਪਿਆਰ ਦੇ ਨਾਲ ਪੜ੍ਹਨਾ, ਭਾਵਨਾ ਦੇ ਨਾਲ ਪੜ੍ਹਨਾ, ਇਹ ਵੀ ਸੋਹਿਲਾ ਹੈ। ਗੁਰੂ ਕੀ ਬਾਣੀ ਦਾ ਕੀਰਤਨ ਪਿਆਰ ਦੇ ਨਾਲ ਸੁਣਨਾ, ਇਹ ਵੀ ਸੋਹਿਲਾ ਹੈ। ਬਾਣੀ ਦਾ ਕੀਰਤਨ ਗਾਉਣਾ ਪਿਆਰ ਦੇ ਨਾਲ, ਇਹ ਵੀ ਸੋਹਿਲਾ ਹੈ। ਬਾਣੀ ਦੀ ਕਥਾ ਕਰਨੀ ਤੇ ਬਾਣੀ ਦੀ ਕਥਾ ਸਰਵਣ ਕਰਨੀ, ਗੁਰੂ ਕੀ ਸੰਗਤ ਵਿੱਚ ਬੈਠ ਕੇ ਬਾਬਾਣੀਆਂ ਕਹਾਣੀਆਂ ਪ੍ਰੇਮ ਦੇ ਨਾਲ ਸਰਵਣ ਕਰਨੀਆਂ ਤੇ ਸਰਵਣ ਕਰਵਾਉਣੀਆਂ, ਇਹ ਵੀ ਸੋਹਿਲਾ ਹੈ। ਔਰ ਹੋਰ ਅੱਗੇ ਚੱਲ ਜਾਈਏ, ਜਿਵੇਂ ਆਪਾਂ ਮੰਨ ਲਈਏ ਭਾਵੇਂ ਘਰ ਦੇ ਵਿੱਚ ਬੈਠ ਕੇ ਸਾਡੇ ਕੋਲ ਜਿੰਨਾ ਵੀ ਸਮਾਂ ਹੁੰਦਾ, 5, 10, 15 ਮਿੰਟ ਆਪਾਂ ਬਹਿ ਕੇ ਸ਼ਾਂਤ ਚਿੱਤ ਸੁਭਾਅ ਦੇ ਨਾਲ ਇਕਾਗਰ ਮਨ ਕਰਕੇ ਚਾਹੇ ਆਪਾਂ ਵਾਹਿਗੁਰੂ ਗੁਰਮੰਤਰ ਦਾ ਜਾਪ ਕਰਦੇ ਹਾਂ, ਚਾਹੇ ਮੂਲ ਮੰਤਰ ਦਾ ਜਾਪ ਕਰਦੇ ਹਾਂ, ਸੋ ਉਹ ਵੀ ਸੋਹਿਲਾ ਹੈ। ਸੋ ਸੋਹਿਲੇ ਦੇ ਅਰਥ ਆਪਾਂ ਸਮਝੇ ਹਨ ਕਿ ਇਹ ਸੋਹਿਲਾ ਤੁਮ ਗਾਵਹੁ ਮੇਰੇ ਨਿਰਭਉ ਕਾ ਸੋਹਿਲਾ। ਕਹਿੰਦੇ ਐ ਪਿਆਰੇ ਗੁਰਸਿੱਖੋ, ਹੇ ਮੇਰੀ ਜਿੰਦ, ਮੇਰੀ ਜੀਵ ਆਤਮਾ, ਕਹਿੰਦੇ ਤੂੰ ਉਸ ਸਤ ਸੰਗਤ ਰੂਪੀ ਘਰ ਦੇ ਵਿੱਚ ਜਾ ਕੇ ਕੀ ਕਰ ਕਿ ਮੇਰੇ ਨਿਰਭਉ, ਜਿਹੜਾ ਅਕਾਲ ਪੁਰਖ ਮੇਰਾ ਮਾਲਕ ਹੈ ਨਾ, ਉਹਨੂੰ ਕਿਸੇ ਦਾ ਕੋਈ ਡਰ ਨਹੀਂ, ਉਹ ਭਉ ਤੋਂ ਰਹਿਤ ਹੈ, ਨਿਰਭਉ ਹੈ। ਕਹਿੰਦੇ ਫਿਰ ਉਸ ਮਾਲਕ ਦੀ ਬੰਦਗੀ ਦੇ, ਉਹਦੀ ਸਿਫਤ ਦੇ ਗੀਤ ਗਾ। ਹਉ ਵਾਰੀ ਜਿਤ ਸੋਹਿਲੈ ਸਦਾ ਸੁਖ ਹੋਏ।
ਤੇ ਕਹਿੰਦੇ ਇਹ ਬੇਨਤੀ ਕਰਿਆ ਕਰ ਕਿ ਹੇ ਦੀਨ ਦੁਨੀਆ ਦੇ ਮਾਲਕ, ਮੈਂ ਆਪ ਜੀ ਦੀ ਬਾਣੀ ਤੋਂ ਬਲਿਹਾਰ ਜਾਨਾ, ਮੈਂ ਆਪ ਜੀ ਦੀ ਸੰਗਤ ਤੋਂ ਬਲਿਹਾਰ ਜਾਨਾ, ਕਿਉਂਕਿ ਆਪ ਜੀ ਦੀ ਬਾਣੀ ਔਰ ਆਪ ਜੀ ਦੀ ਸੰਗਤ ਕਰਕੇ ਜਿਹੜਾ ਸਦਾ ਸੁੱਖ, ਸਦੀਵ ਕਾਲ ਵਾਸਤੇ ਚੈਨ ਸੁੱਖ ਪ੍ਰਾਪਤ ਹੁੰਦਾ ਹੈ। ਰਹਾਉ। ਨਿਤ ਨਿਤ ਜੀਅੜੇ ਸਮਾਲੀਅਨ, ਦੇਖੈਗਾ ਦੇਵਨਹਾਰ। ਫਿਰ ਕਹਿੰਦੇ, ਹੇ ਜਿੰਦ, ਹੇ ਮੇਰੀ ਜੀਵ ਆਤਮਾ। ਇੱਥੇ ਗੁਰੂ ਸਾਹਿਬ ਜੀ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਸਮਝਾਉਣਾ ਕਰਦੇ ਹਨ ਕਿ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਪਾਤਰ ਬਣਾ ਕੇ, ਹੇ ਮੇਰੀ ਜਿੰਦ ਜੀਵ ਆਤਮਾ, ਜਿਸ ਅਕਾਲ ਪੁਰਖ ਦੀ ਹਜ਼ੂਰੀ ਦੇ ਵਿੱਚ ਸਦਾ ਹੀ ਜੀਵਾਂ ਦੀ ਸੰਭਾਲ ਹੋ ਰਹੀ ਹੈ, ਉਹ ਮਾਲਕ ਹਮੇਸ਼ਾ ਸਦਾ ਜੀਵਾਂ ਦੀ ਸੰਭਾਲ ਕਰ ਰਿਹਾ, ਦਾਤਾਂ ਦੇਣ ਵਾਲਾ ਮਾਲਕ ਸਭ ਦਾ ਹੈ ਤੇ ਸਭ ਦੀ ਪ੍ਰਤਿਪਾਲਣਾ ਕਰਦਾ। ਤੇਰੇ ਦਾਨੈ ਕੀਮਤ ਨਾ ਪਵੈ, ਤਿਸ ਦਾਤੇ ਕਵਣ ਸੁਮਾਰ। ਫਿਰ ਕਹਿੰਦੇ ਉਹ ਇੰਨਾ ਵੱਡਾ ਦਾਤਾ ਹੈ ਕਿ ਉਹਦੀਆਂ ਜਿਹੜੀਆਂ ਦਾਤਾਂ ਨੇ ਨਾ, ਦਾਤਾਂ ਦਾ ਮੁੱਲ ਸਾਥੋਂ ਨਹੀਂ ਪਾਇਆ ਜਾ ਸਕਦਾ। ਜੋ ਕੁਝ ਅਕਾਲ ਪੁਰਖ ਨੇ ਸਾਨੂੰ ਬਖਸ਼ਿਆ ਹੈ, ਗੁਰਮੁਖੋ, ਇੱਕ ਵਾਰੀ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਜਦੋਂ ਨਿਗਾਹ ਮਾਰ ਕੇ ਵੇਖਾਂਗੇ ਨਾ, ਤੇ ਫੇਰ ਸਾਨੂੰ ਪਤਾ ਲੱਗੇਗਾ ਕਿ ਮਾਲਕ ਨੇ ਕੀ ਕੁਝ ਸਾਨੂੰ ਬਖਸ਼ਿਸ਼ ਕੀਤਾ ਹੈ। ਅਸੀਂ ਐਵੇਂ ਇੱਕ ਅੱਧੀ ਗੱਲ ਪਿੱਛੇ ਗੁਰੂ ਦੇ ਉੱਪਰ ਸ਼ੰਕਾ ਕਰਨ ਲੱਗ ਜਾਂਦੇ ਹਾਂ, ਅਕਾਲ ਪੁਰਖ ਦੇ ਉੱਪਰ ਸਾਨੂੰ ਸ਼ੰਕਾ ਹੋ ਜਾਂਦਾ ਹੈ ਕਿ ਗੁਰੂ ਨੇ ਮੈਨੂੰ ਆਹ ਨਹੀਂ ਦਿੱਤਾ, ਅਕਾਲ ਪੁਰਖ ਨੇ ਮੈਨੂੰ, ਰੱਬ ਨੇ ਆਹ ਨਹੀਂ ਦਿੱਤਾ। ਪਰ ਗੁਰਮੁਖੋ, ਜਦੋਂ ਆਪਦਾ ਜੀਵਨ ਵੇਖਾਂਗੇ ਤੇ ਆਪਣੇ ਤੋਂ ਥੱਲੇ ਵਾਲਾ ਜਿਹੜਾ ਨਾ, ਜਿਹਦੇ ਕੋਲ ਆਪਣੇ ਨਾਲੋਂ ਦਾਤਾਂ ਘੱਟ ਹਨ, ਜਦੋਂ ਵੇਖਾਂਗੇ ਨਾ, ਫੇਰ ਪਤਾ ਲੱਗੇਗਾ ਕਿ ਅਕਾਲ ਪੁਰਖ ਦੀਆਂ ਦਾਤਾਂ ਤਾਂ ਬੇਅੰਤ ਨੇ, ਪਰ ਮੈਨੂੰ ਮੂਰਖ ਨੂੰ ਕੋਈ ਸਮਝ ਨਾ ਆਈ, ਮੈਨੂੰ ਕੋਈ ਕਦਰ ਕੀਮਤ ਨਾ ਪਾਉਣੀ ਆਈ। ਸੋ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਹਦੀਆਂ ਦਾਤਾਂ ਦਾ ਤੂੰ ਕੀ ਅੰਦਾਜ਼ਾ ਲਾ ਸਕਦਾ ਹੈ? ਦਾਤੇ ਦਾ ਵੀ ਅੰਦਾਜ਼ਾ ਨਹੀਂ ਲਾ ਸਕਦਾ। ਕਹਿੰਦੇ ਐ ਮਨੁੱਖ, ਉਹ ਵਾਹਿਗੁਰੂ ਮਾਲਕ ਪਰਮੇਸ਼ਰ ਬੜਾ ਬੇਅੰਤ ਹੈ। ਸੰਬਤ ਸਾਹ ਲਿਖਿਆ, ਮਿਲ ਕਰ ਪਾਵਹੁ ਤੇਲ। ਹੁਣ ਗੁਰੂ ਸਾਹਿਬ ਜੀ ਨੇ ਇੱਥੇ ਜਿਹੜਾ ਵਿਆਹ ਦਾ ਉਹ ਜ਼ਿਕਰ ਕੀਤਾ ਹੈ। ਕਹਿੰਦੇ ਜਿਵੇਂ ਸੰਬਤ, ਸੰਬਤ ਹੁੰਦਾ ਸਾਲ, ਸਾਹਾ, ਸਾਹਾ ਹੁੰਦਾ ਹੈ ਵਿਆਹੇ ਜਾਣ ਵਾਲਾ ਦਿਨ, ਜਿਹੜੇ ਦਿਨ ਵਿਆਹ ਹੋਣਾ ਹੁੰਦਾ ਹੈ। ਲਿਖਿਆ, ਕਹਿੰਦੇ ਇਹ ਮਨੁੱਖ ਸਭ ਦਾ ਲਿਖਿਆ ਹੋਇਆ ਹੈ। ਜਿਵੇਂ ਇੱਕ ਬੱਚੀ ਦਾ, ਧੀ ਦਾ ਜਿਹੜਾ ਉਹ ਵਿਆਹ ਵਾਲਾ ਦਿਨ ਲਿਖਿਆ ਹੁੰਦਾ ਨਾ ਕਿ ਇਸ ਦਿਨ ਭਾਈ ਆਨੰਦ ਕਾਰਜ ਹੋਣੇ, ਲਾਵਾਂ ਫੇਰੇ ਹੋਣਗੇ। ਤੇ ਕਹਿੰਦੇ ਜਦੋਂ ਮਿਲ ਕਰ ਪਾਵੋ ਤੇਲ, ਜਦੋਂ ਵਿਆਹ ਤੋਂ ਕੁਝ ਦਿਨ ਪਹਿਲਾਂ ਉਸ ਧੀ ਦੇ ਕੇਸਾਂ ਦੇ ਵਿੱਚ ਤੇਲ ਪਾ ਦਿੱਤਾ ਜਾਂਦਾ, ਚਾਚੀਆਂ, ਤਾਈਆਂ, ਸਹੇਲੀਆਂ ਆਦਿਕ ਰਲ ਕੇ ਅਸੀਸਾਂ ਦੇ ਗੀਤ ਗਾਉਂਦੀਆਂ ਕਿ ਭਾਈ ਤੂੰ ਆਪਦੇ ਪਤੀ ਦੇ ਘਰ ਜਾ ਕੇ ਸੁਖੀ ਵਸੇ। ਕਹਿੰਦੇ ਫਿਰ ਜਦੋਂ ਉਹ ਦਿਨ ਆ ਜਾਂਦਾ, ਫਿਰ ਕੋਈ ਸਾਹੇ ਚਿੱਠੀ ਆਉਣੀ ਆ ਨਾ, ਫਿਰ ਕੋਈ ਵੀ ਅਪੀਲ ਦਲੀਲ ਨਹੀਂ ਚੱਲਦੀ, ਬਹਾਨਾ ਨਹੀਂ ਚੱਲਦਾ। ਫਿਰ ਇਹ ਪੱਕਾ ਹੋ ਜਾਂਦਾ ਕਿ ਭਾਈ ਹੁਣ ਕੇਸਾਂ ਵਿੱਚ ਤੇਲ ਪੈ ਗਿਆ, ਹੁਣ ਆਨੰਦ ਕਾਰਜ ਜ਼ਰੂਰ ਹੋਣਗੇ। ਸੋ ਗੁਰੂ ਸਾਹਿਬ ਜੀ ਕਹਿੰਦੇ, ਐ ਮਨੁੱਖ ਯਾਦ ਰੱਖ, ਜਿਵੇਂ ਵਿਆਹ ਵਾਲਾ ਸਾਲ, ਦਿਹਾੜਾ, ਮਹੀਨਾ ਮੁਕਰਰ ਕਰਕੇ ਲਿਖਿਆ ਹੁੰਦਾ ਨਾ, ਤੂੰ ਵੀ ਇਸ ਮਾਤ ਲੋਕ ਤੋਂ ਜਾਣਾ ਤੇ ਤੇਰਾ ਵੀ ਉਹ ਜਿਹੜਾ ਦਿਨ ਹੈ ਉਹ ਲਿਖਿਆ ਹੋਇਆ ਹੈ, ਤੇਰਾ ਉਹ ਸਮਾਂ ਲਿਖਿਆ ਹੋਇਆ ਹੈ। ਤੇ ਗੁਰੂ ਸਾਹਿਬ ਜੀ ਨੇ ਇੱਥੇ ਸਾਨੂੰ ਸੁਚੇਤ ਕੀਤਾ ਕਿ ਜਿਹੜੀ ਜਿੰਦ ਵਹੁਟੀ ਮਰਨ ਵਾਰ ਲੈ ਜਾਸੀ ਪਰਣਾਏ, ਸੰਸਾਰ ਤੋਂ ਮਾਤ ਲੋਕ ਤੋਂ ਜਾਣਾ, ਐ ਮਨੁੱਖ ਜਾਣ ਦਾ ਦਿਨ ਲਿਖਿਆ ਹੋਇਆ ਹੈ, ਨਿਰਾਸ਼ ਨਾ ਹੋ, ਚਿੰਤਾ ਨਾ ਕਰ, ਫਿਕਰ ਨਾ ਕਰ, ਗੁਰੂ ਸਾਹਿਬ ਜੀ ਦੇ ਪਾਵਨ ਚਰਨਾਂ ਵਿੱਚ ਬੇਨਤੀ ਕਰ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਫਿਰ ਕਹਿੰਦੇ ਨਿਰਾਸ਼ਤਾ ਦੇ ਵਿੱਚ ਨਾ ਚਲਾ ਜਾਈਂ, ਮਰਨਾ ਸਭ ਨੇ ਹੈ, ਪਰ ਕਹਿੰਦੇ ਤੂੰ ਅਕਾਲ ਪੁਰਖ ਦੇ ਨਾਲ ਮਿਲ ਜਾਵੇਂ। ਕੀ ਬੇਨਤੀ ਕਰ? ਕਹਿੰਦੇ ਸਤਸੰਗ ਦੇ ਵਿੱਚ ਜਾ ਕੇ ਇਹ ਬੇਨਤੀ ਕਰਿਆ ਕਰ ਕਿ ਹੇ ਸਤਸੰਗੀ ਪਿਆਰ ਵਾਲੇ ਗੁਰਸਿੱਖੋ, ਗੁਰਮੁਖੋ, ਰੱਬ ਦੇ ਪਿਆਰਿਓ, ਮਹਾਂਪੁਰਸ਼ੋ, ਕਹਿੰਦੇ ਇਹ ਕਿਰਪਾ ਕਰੋ ਕਿ ਮੈਨੂੰ ਸੋਹਣੀਆਂ ਅਸੀਸਾਂ ਦਿਓ, ਅਸੀਸਾਂ ਦਾ ਤੇਲ ਮੇਰੇ ਕੇਸਾਂ ਦੇ ਵਿੱਚ ਪਾਉਣਾ ਕਰੋ ਅਤੇ ਮੇਰੇ ਲਈ ਅਰਦਾਸ ਕਰੋ ਕਿ ਮੇਰਾ ਵੀ ਉਹ ਪ੍ਰਭੂ ਪਤੀ ਪਰਮੇਸ਼ਰ ਦੇ ਨਾਲ ਮਿਲਾਪ ਹੋ ਜਾਵੇ। ਘਰ ਘਰ ਇਹੋ ਪਹੁੰਚਾ, ਸਦੜੇ ਨਿਤ ਪਵਾਨਾ। ਪਹੁੰਚਾ ਤੋਂ ਭਾਵ ਹੁੰਦਾ ਸਾਹੇ ਚਿੱਠੀ। ਜਿਵੇਂ ਵਿਆਹ ਵਾਲਾ ਜਿਹੜਾ ਸਾਹਾ ਤੇ ਲਗਨ ਜਦੋਂ ਉਹ ਬੰਨ੍ਹਿਆ ਜਾਂਦਾ ਤੇ ਜਿਹੜੇ ਨਾਈ ਹੁੰਦੇ ਹਨ ਉਹ ਸਾਰਾ ਕੁਝ ਦੱਸਦੇ ਨੇ ਕਿ ਭਾਈ ਇੰਨੀ ਕੁ ਜੰਨ ਹੋਵੇਗੀ, ਬਰਾਤ ਇੰਨੀ ਹੋਵੇਗੀ। ਉਹ ਸੁਨੇਹਾ ਲੈ ਕੇ ਜਿਹੜਾ ਪਹੁੰਚਾ ਹੈ ਨਾ, ਸਾਹੇ ਚਿੱਠੀ ਲੈ ਕੇ ਤੇ ਧੀ ਵਾਲਿਆਂ ਦੇ ਘਰ ਦੇ ਵਿੱਚ ਪਹੁੰਚ ਜਾਂਦਾ, ਉਹਨੂੰ ਕਹਿੰਦੇ ਨੇ ਪਹੁੰਚਾ ਆ ਜਾਣਾ, ਸਾਹੇ ਚਿੱਠੀ ਆ ਜਾਣੀ। ਤੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਭਾਈ ਜਿਹੜਾ ਇਹ ਸੰਮਣ ਹੈ ਨਾ, ਜਿਹੜਾ ਮੌਤ ਦਾ ਸੁਨੇਹਾ, ਉਹ ਤਾਂ ਸਾਰੇ ਘਰਾਂ ਦੇ ਵਿੱਚ ਹੈ। ਘਰ ਘਰ ਇਹੋ ਪਹੁੰਚਾ ਸਦੜੇ ਨਿਤ ਪਵਨ। ਕਹਿੰਦੇ ਹਰ ਰੋਜ਼ ਸੱਦੇ ਪੈਂਦੇ ਨੇ, ਹਾਕਾਂ ਪੈਂਦੀਆਂ ਨੇ ਤੇ ਇਸੇ ਕਰਕੇ ਗੁਰੂ ਪਾਤਸ਼ਾਹ ਜੀ ਫਿਰ ਕਹਿੰਦੇ ਹਨ, ਸੱਦਣ ਹਾਰਾ ਸਿਮਰੀਐ ਨਾਨਕ ਸੇ ਦੇਹ ਆਵਨ। ਕਹਿੰਦੇ ਐ ਮਨੁੱਖ, ਉਹ ਜਿਹੜਾ ਦਿਨ ਨੇੜੇ ਆ ਰਿਹਾ ਤੇ ਤੂੰ ਅਕਾਲ ਪੁਰਖ ਮਾਲਕ ਨੂੰ ਜਿਹੜਾ ਸੱਦਣ ਹਾਰਾ ਤੈਨੂੰ ਬੁਲਾ ਰਿਹਾ ਨਾ, ਸੱਦਣ ਹਾਰੇ ਨੂੰ ਕਹਿੰਦੇ ਚੇਤੇ ਰੱਖ, ਵਾਹਿਗੁਰੂ ਜੀ ਨੂੰ ਯਾਦ ਰੱਖ। ਸੇ ਦੇਹ ਆਵਨ, ਕਹਿੰਦੇ ਉਹ ਦਿਨ ਨੇੜੇ ਆ ਰਿਹਾ ਹੈ ਜਿਹੜੇ ਦਿਨ ਤੂੰ ਇਸ ਮਾਤ ਲੋਕ ਤੋਂ ਜਾਣਾ ਹੈ। ਸੋ ਗੁਰੂ ਗਰੀਬ ਨਵਾਜ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅੱਜ ਸਾਨੂੰ ਸੋਝੀ ਸੁਮੱਤ ਬਖਸ਼ਿਸ਼ ਕੀਤੀ ਕਿ ਐ ਮਨੁੱਖ, ਜਿਸ ਪ੍ਰਕਾਰ ਦੇ ਨਾਲ ਧੀ ਵਿਆਹ ਤੋਂ ਬਾਅਦ ਆਪਣੇ ਸਹੁਰੇ ਪਰਿਵਾਰ ਵਿੱਚ ਚਲੀ ਜਾਂਦੀ ਹੈ, ਇਹ ਮਾਤ ਲੋਕ ਤੇਰਾ ਪੇਕਾ ਘਰ ਹੈ, ਮਾਲਕ ਦੇ ਘਰ ਦੇ ਵਿੱਚ ਜਾਣਾ ਉਹ ਸਹੁਰਾ ਘਰ ਹੈ।